ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਮਾਮਲੇ ਦੇ ਵਿੱਚ ਸ਼ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ ਅਤੇ ਸੀਨੀਅਰ ਆਗੂ ਵਿਕਰਮਜੀਤ ਸਿੰਘ ਮਜੀਠੀਆ ਦੀ ਜ਼ਮਾਨਤ ਅਰਜ਼ੀ ਦੇ ਉੱਤੇ ਵੱਡਾ ਫੈਸਲਾ ਸਾਹਮਣੇ ਆ ਗਿਆ। ਮੋਹਾਲੀ ਅਦਾਲਤ ਨੇ ਸਰਕਾਰੀ ਧਿਰ ਅਤੇ ਬਚਾਅ ਪੱਖ ਦੇ ਵਕੀਲਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਅੱਜ ਮਜੀਠੀਆ ਦੀ ਜ਼ਮਾਨਤ ਅਰਜ਼ੀ ਖਾਰਜ ਕਰ ਦਿੱਤੀ ਹੈ। ਤਣ ਦੱਸ ਦਈਏ ਕਿ ਬੀਤੀ ਸੁਣਵਾਈ ਦੌਰਾਨ ਅਦਾਲਤ ਨੇ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਸੰਬੰਧੀ ਫੈਸਲਾ ਰੱਖਮਾ ਰੱਖ ਲਿਆ ਸੀ। ਇਹ ਵੀ ਦੱਸ ਦਈਏ ਕਿ ਮਜੀਠੀਆ ਇਸ ਵੇਲੇ ਨਾਪਾ ਜੇਲ੍ਹ ਦੇ ਵਿੱਚ ਬੰਦ ਨੇ ਉਹਨਾਂ ਨੂੰ 25 ਜੂਨ ਨੂੰ ਅੰਮ੍ਰਿਤਸਰ ਰਿਹਾਈਸ਼ ਤੋਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਲਗਾਤਾਰੇ ਮਾਮਲਾ ਕੋਰਟ ਦੇ ਵਿੱਚ ਆ ਰਿਹਾ ਸੀ ਜਿਹੜੀ ਵਿਕਰਮ ਮਜੀਠੀਆ ਸਾਹਿਬ ਦੀ ਬੇਲ ਐਪਲੀਕੇਸ਼ਨ ਮੁਹਾਲੀ ਕੋਰਟ ਦੇ ਵਿੱਚ ਲੱਗੀ ਸੀ ਅੱਜ ਉਹਦੇ ਚਾਰਟਰ ਆ ਗਿਆ ਤੇ ਮਾਨਯੋਗ ਕੋਰਟ ਨੇ ਉਹ ਬੇਲ ਐਪਲੀਕੇਸ਼ਨ ਡਿਸਮਿਸ ਕਰਤੀ ਹੈ ਜਿਹੜਾ ਗਰਾਊਂਡ ਕੋਰਟ ਨੇ ਉਹਦੇ ਵਿੱਚ ਕਿਹਾ ਕਿ ਜੀ ਹਲੇ ਇਨਵੈਸਟੀਗੇਸ਼ਨ ਹੈ ਜਿਹੜੀ ਕੇਸ ਦੀ ਉਹ ਪੈਂਡਿੰਗ ਹੈ ਮਤਲਬ ਪ੍ਰਾਇਮਰੀਲੀ ਜਿਹੜੇ ਗਰਾਊਂਡ ਤੇ ਡਿਸਮਿਸ ਕੀਤੀ ਹੈ ਇਹ ਕਹਿ ਕੇ ਕੀਤੀ ਹੈ ਕਿ ਇਨਵੈਸਟੀਗੇਸ਼ਨ ਕੇਸ ਦੀ ਪੈਂਡਿੰਗ ਹੈ ਠੀਕ ਹੈ ਅਦਾਲਤ ਦਾ ਫੈਸਲਾ ਅਦਾਲਤ ਦੇ ਫੈਸਲੇ ਨੂੰ ਅਸੀਂ ਸਿਰ ਚਕਾਉਣਾ ਹੈ ਤੇ ਇਸ ਆਰਡਰ ਨੂੰ ਅਸੀਂ ਜਲਦੀ ਹੀ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚੈਲੰਜ ਕਰਾਂਗੇ ਕਿਉਂਕਿ ਪਿਛਲੀ ਵਾਰ ਵੀ ਜਦੋਂ ਵਿਕਰਮ ਮਜੀਠੀਆ ਸਾਹਿਬ ਦੀ ਰੈਗੂਲਰ ਬੇਦ ਹੋਈ ਸੀ ਉਹ ਪੰਜਾਬ ਰੈਣਾ ਹਾਈ ਕੋਰਟ ਤੋਂ ਹੋਈ ਸੀ ਸੋ ਹੁਣ ਵੀ ਇਹ ਜਿਹੜਾ ਆਰਡਰ ਹੈ ਇਹਨੂੰ ਅਸੀਂ ਮਾਨਯੋਗ ਪੰਜਾਬ ਤੇ ਹਰਿਆਣਾ ਹ ਤੇ ਜਦੋਂ ਸਾਨੂੰ ਇਹਦੀ ਡਿਟੇਲ ਦੀ ਕਾਪੀ ਮਿਲ ਜੂਗੀ ਕਿਉਂਕਿ ਜੋ ਜਜਮੈਂਟ ਅਜ ਮੋਹਾਲੀ ਕੋਰਟ ਨੇ پاس ਕੀਤੀ ਹੈ ਉਹਨੂੰ ਪੜਨ ਤੋਂ ਬਾਅਦ ਫਿਰ تفसील ਦੇ ਨਾਲ ਮੀਡੀਆ ਦੇ ਨਾਲ ਸਾਂਝਾ ਕਰਾਂਗੇ ਕਿ ਕਿਸ ਗਰਾਉਂਡਸ ਤੇ ਹੈ ਬਟ ਕੋਰਟ ਨੇ ਡਿਸਮਿਸ ਕਰਨ ਲੱਗੇ ਜਿਹੜਾ ਪ੍ਰਾਇਮਰੀਲੀ ਗਰਾਉਂਡ ਦੱਸਿਆ ਉਹ ਕਹਿ ਕਿ ਸਿਰਫ ਇਸ ਗੱਲ ਕਰਕੇ ਡਿਸਮਿਸ ਕੀਤੀ ਜਾ ਰਹੀ ਹੈ ਕਿਉਂਕਿ ਇਹਦੇ ਚਲੇ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਪੈਂਡਿੰਗ ਮੋਹਾਲੀ ਅਦਾਲਤ ਨੇ ਸਰਕਾਰੀ ਧਿਰ ਅਤੇ ਬਚਾਅ ਪੱਖ ਦੇ ਵਕੀਲਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਅਜ ਮਜੀਠੀਆ ਦੀ ਜ਼ਮਾਨਤ ਅਰਜੀ ਖਾਰਜ ਕਰ ਦਿੱਤੀ ਹੈ ਤਾਂ ਉਹ ਦੱਸ ਦਈਏ ਕਿ ਬੀਤੀ ਸੁਣਵਾਈ ਦੌਰਾਨ ਅਦਾਲਤ ਨੇ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਸੰਬੰਧੀ ਫੈਸਲਾ ਰੱਖਮਾ ਰੱਖ ਲਿਆ ਸੀ ਇਹ ਵੀ ਦੱਸ ਦਈਏ ਕਿ ਮਜੀਠੀਆ ਇਸ ਵੇਲੇ ਨਾਬਾਜ਼ ਜੇਲ੍ਹ ਦੇ ਵਿੱਚ ਬੰਦ ਨੇ ਉਹਨਾਂ ਨੂੰ 25 ਜੂਨ ਨੂੰ ਅੰਮ੍ਰਿਤਸਰ ਰਿਹਾਈਸ਼ ਤੋਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਲਗਾਤਾਰ ਇਹ ਮਾਮਲਾ ਕੋਰਟ ਦੇ ਵਿੱਚ ਚੱਲ ਰਿਹਾ ਸੀ ਜਿਹੜੀ ਵਿਕਰਮ ਮਜੀਠੀਆ ਸਾਹਿਬ ਦੀ ਬੇਲ ਐਪਲੀਕੇਸ਼ਨ ਮੁਹਾਲੀ ਕੋਰਟ ਦੇ ਵਿੱਚ ਲੱਗੀ ਸੀ ਅੱਜ ਉਹਦੇ ਚਾਰਟਰ ਆ ਗਿਆ ਤੇ ਮਾਨਯੋਗ ਕੋਰਟ ਨੇ ਉਹ ਬੇਲ ਐਪਲੀਕੇਸ਼ਨ ਡਿਸਮਿਸ ਕਰਤੀ ਹੈ ਜਿਹੜਾ ਗਰਾਊਂਡ ਕੋਰਟ ਨੇ ਉਹਦੇ ਵਿੱਚ ਕਿਹਾ ਕਿ ਜੀ ਹਲੇ ਇਨਵੈਸਟੀਗੇਸ਼ਨ ਹੈ ਜਿਹੜੀ ਕੇਸ ਦੀ ਉਹ ਪੈਂਡਿੰਗ ਹੈ ਮਤਲਬ ਪ੍ਰਾਇਮਰੀਲੀ ਜਿਹੜੇ ਗਰਾਊਂਡ ਤੇ ਡਿਸਮਿਸ ਕੀਤੀ ਹੈ ਇਹ ਕਹਿ ਕੇ ਕੀਤੀ ਹੈ ਕਿ ਇਨਵੈਸਟੀਗੇਸ਼ਨ ਕੇਸ ਦੀ ਪੈਂਡਿੰਗ ਹੈ ਠੀਕ ਹੈ ਅਦਾਲਤ ਦਾ ਫੈਸਲਾ ਅਦਾਲਤ ਦੇ ਫੈਸਲੇ ਨੂੰ ਸੀਰਚ ਕੋਉਣੇ ਹੈ ਤੇ ਇਸ ਆਰਡਰ ਨੂੰ ਅਸੀਂ ਜਲਦੀ ਹੀ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚੈਲੰਜ ਕਰਾਂਗੇ ਕਿਉਂਕਿ ਪਿਛਲੀ ਵਾਰ ਵੀ ਜਦੋਂ ਵਿਕਰਮ ਮਜੀਠੀਆ ਸਾਹਿਬ ਦੀ ਰੈਗੂਲਰ ਬੇਦ ਹੋਈ ਸੀ ਉਹ ਪੰਜਾਬ ਰੈਣਾ ਹਾਈ ਕੋਰਟ ਤੋਂ ਹੋਈ ਸੀ ਸੋ ਹੁਣ ਵੀ ਇਹ ਜਿਹੜਾ ਆਰਡਰ ਹੈ ਇਹਨੂੰ ਅਸੀਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚੈਲੰਜ ਕਰਾਂਗੇ ਤੇ ਜਦੋਂ ਸਾਨੂੰ ਇਹਦੀ ਡਿਟੇਲਡ ਕਾਪੀ ਮਿਲ ਜੂਗੀ ਕਿਉਂਕਿ ਜੋ ਜੱਜਮੈਂਟ ਅਜ ਮਹਾਲੀ ਕੋਰਟ ਨੇ پاس ਕੀਤੀ ਹੈ ਉਹਨੂੰ ਪੜਨ ਤੋਂ ਬਾਅਦ ਫਿਰ ਤਫਸੀਲ ਦੇ ਨਾਲ ਮੀਡੀਆ ਦੇ ਨਾਲ ਸਾਂਝਾ ਕਰਾਂਗੇ ਕਿ ਕਿਸ ਗਰਾਉਂਡਸ ਤੇ ਹੈ ਬਟ ਕੋਰਟ ਨੇ ਡਿਸਮਿਸ ਕਰਨ ਲੱਗੇ ਜਿਹੜਾ ਪ੍ਰਾਇਮਰੀਲੀ ਗਰਾਉਂ ਉਹ ਕਹਿੰਦੇ ਸਿਰਫ ਇਸ ਗੱਲ ਕਰਕੇ ਡਿਸਮਿਸ ਕੀਤੀ ਜਾ ਰਹੀ ਹੈ ਕਿਉਂਕਿ ਇਹਦੇ ਚ ਹਲੇ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਪੈਂਡਿੰਗ ਹੈ